ਅੱਠਵੇਂ ਮਹੀਨੇ ਭਾਜੀ ਗਿਆ।
8ਵੇਂ ਮਹੀਨੇ?
ਅੱਠਵੇਂ ਦੀ 15 ਤਰੀਕ ਨੂੰ।
ਅਗਸਤ ਦੇ ਵਿੱਚ?
ਹਾਂਜੀ, ਅਗਸਤ।
ਤੇ ਇੱਥੋਂ ਕਿਹੜੇ ਦੇਸ਼ ਚ ਗਏ?
ਇੱਥੋਂ ਦੁਬਈ ਗਿਆ।
ਅੱਛਾ।
ਦੁਬਈ ਤੋਂ ਇਹ ਕਹਿੰਦਾ ਸੀ ਮੈਂ ਬ੍ਰਾਜ਼ੀਲ ਦਾ ਤੇਰਾ ਉੱਥੋਂ ਵੀਜ਼ਾ ਕਰਾਊਂਗਾ ਇੱਕ ਨੰਬਰ 'ਚ। ਮੈਂ ਉਹਨੂੰ ਕਿਹਾ ਕਿ ਮੈਂ ਜਾਣਾ ਇੱਕ ਨੰਬਰ 'ਚ, ਮੈਨੂੰ ਕਿਤੇ ਗਲਤ ਨਾ ਕਰੀਂ।
ਹਾਂ।
ਕਹਿੰਦਾ ਮੈਂ ਉੱਥੋਂ ਫਿੰਗਰ ਕਰਾਊਂਗਾ, ਉੱਥੇ ਫਿੰਗਰ ਆਸਾਨੀ ਨਾਲ ਹੁੰਦੇ ਆ।
ਹਾਂ।
ਤੇ ਉੱਥੇ ਜਾ ਕੇ ਪਰ 1-2 ਮਹੀਨੇ ਮੈਨੂੰ ਬਹਾਇਆ ਇਹਨਾਂ।
ਬਰਾਜ਼ੀਲ?
ਆਹ ਬ੍ਰਾਜ਼ੀਲ।
ਅੱਛਾ।
ਇੱਥੋਂ ਇਹਨਾਂ ਝੂਠ ਹੀ ਮਾਰ ਕੇ ਖੜਿਆ ਇਹ।
ਹਾਂ।
ਫਿਰ ਇਹਨਾਂ ਮੈਨੂੰ ਸਾਊਥ ਅਮਰੀਕਾ ਦੀਆਂ ਜਿੰਨੀਆਂ ਕੰਟਰੀਆਂ 8-9 ਉੱਧਰ ਦੀ ਪਾਤਾ ਬੱਸਾਂ ਰਾਹੀਂ।
ਬੱਸਾਂ ਦਾ?
ਪਨਾਮਾ ਸਾਰਾ ਕੱਢ ਕੇ ਗਏ।
ਅੱਛਾ। ਤੇ ਪਨਾਮਾ ਤੋਂ ਅੱਗੇ?
ਹਾਂ, ਪਨਾਮਾ ਵੀ ਕੱਢਿਆ, ਜਿੰਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਛੋਟੀਆਂ ਛੋਟੀਆਂ।
ਹਾਂ। ਤੇ ਅਮਰੀਕਾ ਚ ਕਿੱਦਾਂ ਐਂਟਰੀ ਹੋਈ ਫਿਰ?
ਅਮਰੀਕਾ 'ਚ ਮੈਕਸੀਕੋ ਸਿਟੀ ਤੋਂ ਇੱਧਰ ਗਏ ਤੀਜਵਾਨਾ ਬਾਰਡਰ।
ਹਾਂ।
ਤੀਜਵਾਨਾ ਤੋਂ ਬਾਰਡਰ 'ਤੇ ਐਂਟਰੀ ਹੋਈ।
ਅੱਛਾ।
ਹਾਂਜੀ, ਉੱਥੇ ਅਸੀਂ ਬਾਹਰ ਖਲੋਤੇ ਹਾਂ ਅਤੇ ਉਹਨਾਂ ਦੀ ਹੱਦ ਤੋਂ ਥੋੜ੍ਹਾ ਜਦੋਂ ਉਹਦੇ ਆਰਮੀ ਨੂੰ ਕਿਹਾ, ਉਹ ਕਹਿੰਦੇ ਕਿ ਵੇਟ ਕਰੋ, ਪਾਣੀ ਪੂਣੀ ਪੀਓ ਅਤੇ ਮੈਂ ਉੱਥੇ ਫੋਨ ਕਰਦਾ।
ਹਾਂ। ਹੂੰ। ਹਾਂ।
ਅਤੇ ਉਹਨਾਂ ਦੇ ਸੀਨੀਅਰ ਨੇ ਫੋਨ ਕੀਤਾ ਅਤੇ ਘੰਟੇ ਕੁ ਬਾਅਦ ਗੱਡੀ ਆ ਗਈ ਉਹਨਾਂ ਦੀ।
ਹਾਂ।
ਫਿਰ ਉਹ ਆਰਮੀ ਉਹਨਾਂ ਦੀ ਆਈ, ਉਹਨਾਂ ਸਾਡੇ ਕੱਸੀਆਂ ਕਢਾ ਕੇ, ਆਹ ਨਾਲੇ ਨੂਲੇ ਕਢਾ ਕੇ, ਆਹ ਸ਼ਰਟਾਂ ਥੱਲਿਓਂ ਕਢਾ ਕੇ, ਮੋਬਾਇਲ ਬੰਦ ਕਰਾ ਕੇ ਸਾਨੂੰ ਗੱਡੀ 'ਚ ਬਹਾ ਕੇ ਕਿੱਟਾਂ ਲੈ ਅੰਦਰ ਲੈ ਗਏ।
ਹਾਂ। ਕੈਂਟ ਦੇ ਵਿੱਚ?
ਅੱਛਾ, ਚੌਂਕੀ 'ਚ।
ਅੱਛਾ। ਚੌਂਕੀ 'ਚ, ਅੱਛਾ।
ਚੌਂਕੀ 'ਚ ਇਹਨਾਂ ਨੇ ਸਾਨੂੰ 20 ਕੁ ਦਿਨ ਰੱਖਿਆ।
ਅੱਛਾ, ਉੱਥੇ ਇੱਕੋ ਥਾਂ ਤੇ?
ਹਾਂਜੀ, ਇੱਕੋ ਥਾਂ 'ਤੇ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਜਿਹੜੇ ਟੱਪੇ ਹਾਂ, ਅਸੀਂ ਹੈਗੇ ਹਾਂ 7 ਜਣੇ।
7 ਜਣੇ?
ਹਾਂਜੀ।
ਅੱਛਾ।
ਅਰਸ਼ਦੀਪ ਵੀ ਮੇਰੇ ਨਾਲ ਸੀ ਉਹ ਮੁੰਡਾ।
ਉਹ ਅਰਸ਼ਦੀਪ, ਅੱਛਾ, ਤੁਹਾਡੇ ਨਾਲ ਸੀਗਾ?
ਹਾਂਜੀ ਹਾਂਜੀ, ਸਾਡੇ ਨਾਲ ਸੀ ਉਹ ਬੱਚਾ।
ਅੱਛਾ। ਉੱਥੋਂ ਫਿਰ ਥਾਣੇ ਤੋਂ ਬਾਅਦ ਇਹਨਾਂ ਨੇ ਕੀ?
20 ਦਿਨਾਂ ਬਾਅਦ ਨਾ ਇਹਨਾਂ ਨੇ ਉੱਥੇ ਸਾਨੂੰ ਰੱਖਿਆ। 20 ਦਿਨਾਂ ਬਾਅਦ ਕਹਿੰਦੇ ਵੀ ਤੁਹਾਨੂੰ ਅਸੀਂ ਰਿਲੀਜ਼ ਕਰਨ ਲੱਗੇ ਹਾਂ।
ਹੂੰ।
ਅਤੇ ਪੰਜਾਬੀਆਂ ਦੇ ਨਾਮ ਬੋਲੇ ਸਾਰੇ ਬੰਨੇ, ਪੰਜਾਬੀਆਂ ਫੈਮਿਲੀ ਇੰਡੀਅਨ ਜਿੰਨੇ ਵੀ ਸਾਰੇ ਇੰਡੀਅਨ ਹੀ ਕੱਢੇ ਉਹਨਾਂ।
ਅੱਛਾ।
ਇਹ 104।
ਹਾਂ।
ਅਤੇ ਮੁੜ ਕੇ ਸਾਨੂੰ ਅੱਗੇ ਕਮਰੇ 'ਚ ਵੱਡੇ ਹਾਲ ਜਿਹੇ 'ਚ ਲੈ ਗਏ, ਉਹਨਾਂ ਸਾਡੀਆਂ ਹੱਥ ਘੜੀਆਂ ਲਾ ਤੀਆਂ, ਬੇੜੀਆਂ ਲਾ ਤੀਆਂ।
ਹੂੰ।
ਅਤੇ ਉੱਥੇ ਘੰਟਾ ਬਹਾਇਆ ਅਤੇ ਕਹਿੰਦੇ ਵੀ ਹੁਣ ਬੱਸਾਂ 'ਚ ਬਹਿ ਜਾਓ। ਅਸੀਂ ਉਹਨਾਂ ਨਾਲ ਸੀਨੀਅਰ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਸਾਨੂੰ ਇਸ ਬਾਰੇ ਪਤਾ ਨਹੀਂ ਤੁਹਾਨੂੰ ਕਿੱਥੇ ਖੜ੍ਹ ਰਹੇ ਆ।
ਹੂੰ।
ਅਤੇ ਉੱਥੋਂ ਅੱਧਾ ਘੰਟਾ ਬੱਸਾਂ ਚੱਲੀਆਂ ਇਹਨਾਂ ਦੀਆਂ। ਬਾਅਦ 'ਚ ਏਅਰਫੋਰਸ ਵਾਲਿਆਂ ਨੇ ਜਿੱਥੇ ਆ ਜਹਾਜ਼ ਆ ਉੱਥੇ ਇਹਨਾਂ ਲੈ ਕੇ ਗਏ ਆ। ਉੱਥੋਂ ਇਹਨਾਂ ਨੇ ਸਾਨੂੰ ਬੇਰੀਆਂ ਲੱਗੀਆਂ ਅਤੇ ਇੱਦਾਂ ਹੀ ਵਾੜਤਾ ਸਾਰਿਆਂ ਨੂੰ।
ਹਾਂ।
ਹੌਲੀ ਹੌਲੀ ਐਂ ਐਂ ਕਰਕੇ ਗਏ ਅੰਦਰ ਵੜੇ।
ਹਾਂ।
ਫਿਰ ਉਹਨਾਂ ਨੇ ਉੱਥੇ ਬਹਾ ਕੇ ਘੰਟੇ ਅੱਧੇ ਘੰਟੇ 'ਚ ਫਲੈਟ ਉਡਾ ਤੀ।
ਹੂੰ।
ਫਿਰ 15 ਘੰਟੇ ਲਗਾਤਾਰ ਹੀ ਚੱਲੀ। ਇਹਨਾਂ ਦਾ ਕੋਈ ਅਮੈਰੀਕਾ ਦਾ ਹੀ ਉੱਥੇ ਜਿੱਥੇ ਲਾਇਆ ਸੀ ਨਾ ਤੇਲ ਤੂਲ ਪਾਉਣ ਲਈ।
ਹਾਂ।
15 ਘੰਟੇ ਚਲਾ ਕੇ ਫਿਰ ਇਹਨਾਂ ਲਗਾਤਾਰ 15 ਘੰਟੇ ਫਿਰ ਫਲਾਈਟ ਚਲਾਈ ਹੈ। ਉੱਥੇ ਵੀ ਇਹਨਾਂ ਤੇਲ ਪਾਇਆ। ਫਿਰ ਇਹਨਾਂ ਸਾਨੂੰ ਪਤਾ ਇੱਥੇ ਆਣ ਕੇ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਆਏ ਥੱਲੇ ਉਤਰੇ।
ਜਦੋਂ ਅੰਮ੍ਰਿਤਸਰ ਤੋਂ।
ਹਾਂਜੀ, ਸਾਨੂੰ ਦੱਸਿਆ ਹੀ ਨਹੀਂ।
ਹੂੰ।
ਇਹਨਾਂ ਇੱਥੇ ਸਾਡੀਆਂ ਹੱਥ ਘੜੀਆਂ ਖੋਲ੍ਹੀਆਂ।
ਇਹ ਅੰਦਰ ਹੀ ਖੋਲਦੀ ਹੈ ਨਾ ਤੁਹਾਡੀ?
ਹਾਂਜੀ ਅੰਦਰ, ਹਾਂਜੀ, ਜਹਾਜ਼ ਦੇ ਅੰਦਰ ਹੀ ਖੋਲ੍ਹੀਆਂ।
ਜਹਾਜ਼ ਦੇ ਅੰਦਰ ਹੀ? ਹਾਂ।
ਬਾਅਦ ਨਹੀਂ, ਬਾਅਦ ਤੇ ਤੁਹਾਨੂੰ ਉੱਦਾਂ ਕੱਢਿਆ।
ਹਾਂਜੀ, ਬਾਹਰ ਸਾਨੂੰ ਉੱਦਾਂ ਹੀ ਕੱਢਿਆ।
ਹੂੰ ਹੂੰ।
ਤੇ ਦੱਸਦੇ ਆ ਨਾ ਵੀ ਚੰਗਾ ਚੰਗਾ ਵਿਵਹਾਰ ਕੀਤਾ, ਵੀ ਰੋਟੀ ਪਾਣੀ ਸਾਨੂੰ ਖਵਾਇਆ, ਬਰਫੀ ਬੁਰਫੀ ਖਵਾਈ।
ਨਹੀਂ, ਵਿਹਾਰ ਚੰਗਾ ਕੀਤਾ ਉਹਨਾਂ ਨੇ।
ਰੋਟੀ ਪਾਣੀ ਦਿੱਤਾ
ਨਹੀਂ, ਰੋਟੀ ਪਾਣੀ ਤੇ ਉਹ ਚਲੋ ਉਹਨਾਂ ਨੇ ਕੀ ਦੇਣਾ ਸੀ, ਉਹ
ਹਵਾਈ ਅੱਡੇ ਆਣ ਕੇ?
ਉਹਨਾਂ ਨੇ ਕੀ?
ਲੇਜ਼ ਹੋ ਗਏ ਤੇ
ਹਾਂ,
ਨਹੀਂ, ਇੱਥੇ ਆਣ ਕੇ ਹਵਾਈ ਅੱਡੇ ਆਣ ਕੇ।
ਹਾਂ, ਇਹਨਾਂ ਨੇ ਤਾਂ ਬਹੁਤ ਵਧੀਆ
ਇੱਥੇ ਆ ਕੇ ਕੀਤਾ, ਉਹ ਤੇ ਅਸੀਂ ਪ੍ਰਬੰਧ ਕੀਤਾ ਸੀ, ਇਹ ਤਾਂ ਕੀਤਾ ਸੀ ਪੂਰਾ ਪ੍ਰਬੰਧ।
ਇੱਥੇ ਬਹੁਤ ਵਧੀਆ ਪ੍ਰਬੰਧ,
ਇੱਥੇ ਆਣ ਕੇ ਰੋਟੀ ਅਸੀਂ ਖਾਧੀ 7 ਮਹੀਨੇ ਆਣ ਕੇ, ਇੱਕ ਹਿਸਾਬ ਨਾਲ ਜਿਹੜੀ ਚੰਗੀ ਰੋਟੀ ਆ ਆਪਣੀ।
7 ਮਹੀਨੇ ਬਾਅਦ।
ਹਾਂਜੀ, ਆਹ ਚੌਲ ਹੀ ਖਾਈ ਗਏ
ਹਾਂ,
ਸਾਰੇ, ਰੋਟੀ ਤਾਂ ਇੱਥੇ ਆਣ ਕੇ ਨਸੀਬ ਹੋਈ ਜਿਹੜੀ।
ਉਹ ਨਹੀਂ, ਉਹ ਤੇ ਜਦੋਂ ਪਤਾ ਲੱਗਾ ਸੀ ਉਦੋਂ ਅਸੀਂ ਪ੍ਰਬੰਧ ਕਰਾਤਾ ਸਾਰਾ ਵੀ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰੋ, ਚਾਹ ਪਾਣੀ ਦਾ।
ਹਾਂਜੀ, ਉਹਨਾਂ ਨੇ ਉਹ ਸੀਨੀਅਰ ਸਰ, ਉਹਨਾਂ ਨੇ ਪੁੱਛਿਆ ਕਿ ਕੋਈ ਗੱਲ ਨਹੀਂ ਬੇਟਾ, ਟੈਨਸ਼ਨ ਨਹੀਂ ਲੈਣੀ, ਤੁਸੀਂ ਆਪਣੀ ਕੰਟਰੀ ਜਾ ਕੇ।
ਹੂੰ
ਉਹਨਾਂ ਪਹਿਲਾਂ ਸਾਨੂੰ ਰੋਟੀ ਖਵਾਈ ਅਤੇ ਫਿਰ ਉਹਨਾਂ ਠੰਡੇ ਮੰਗਾਏ, ਫਿਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਕਹਿੰਦਾ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਘਰੇ ਵੀ ਛੱਡ ਕੇ ਆਵਾਂਗੇ ਅਸੀਂ।
ਹੂੰ ਹੂੰ। ਜਹਾਜ਼ 'ਚ ਰੋਟੀ ਪਾਣੀ ਦਿੱਤਾ ਕੁਛ ਕਿ ਨਹੀਂ?
ਨਹੀਂ, ਉਹ ਬ੍ਰੈਡ ਜਿਹੇ ਦਿੰਦੇ ਸੀ ਸੁੱਕੇ ਜਿਹੇ ਅਤੇ ਇੱਕ ਫਰੂਟੀ ਦਿੰਦੇ ਸੀ ਨਾਲ।
ਹਾਂ,
ਉਵੇਂ ਦਈ ਜਾਂਦੇ ਸੀ ਘੰਟੇ ਘੰਟੇ ਬਾਅਦ, ਜਿਹੜਾ ਕੋਈ ਮੰਗਦਾ ਸੀ ਨਾ, ਮਤਲਬ ਕਿ ਗਲਤ ਨਹੀਂ ਕਿਸੇ ਨਾਲ ਬੋਲਦੇ ਸੀ, ਸਹੀ ਉਹਨਾਂ ਉਹ ਵੀ ਆਪਣੇ
ਅੱਛਾ। ਹੂੰ
ਚੰਗਾ ਵਿਵਹਾਰ ਕੀਤਾ ਨਾ।
ਉਹਨਾਂ ਨੇ ਵੀ ਚੰਗਾ ਕੀਤਾ।
ਹੂੰ। ਉਹ 'ਚ ਸੀਟਾਂ ਸੂਟਾਂ ਹੁੰਦੀਆਂ ਨਹੀਂ, ਉਹ ਫੱਟੇ ਜਿਹੇ ਹੁੰਦੇ ਉਹ ਜਹਾਜ਼ ਦੇ,
ਹਾਂਜੀ, ਸ਼ੀਟਾਂ ਜੀ, ਸ਼ੀਟਾਂ ਜੋ।
ਉਹ ਦੂਜੀਆਂ ਹੀ ਆ, ਏਦਾਂ ਲੰਬੇ ਲੋਕੀ। ਹੂੰ ਹੂੰ ਹੂੰ।
ਹਾਂ, ਲੰਮੇ ਰੋ ਸ਼ੀਟਾਂ ਜੀ, ਸਾਈਡਾਂ 'ਤੇ ਆਰਮੀ ਵਾਲੇ ਬਹਿਣ ਵਾਲੇ ਹੁੰਦੇ ਆ।
ਆਹ
ਉਹ ਮਤਲਬ ਕਿ ਜੰਗੀ ਜਹਾਜ਼ 'ਚ ਲਾਉਂਦੇ ਆ ਮੇਰੇ ਖਿਆਲ।
ਆ ਜੰਗੀ ਜਹਾਜ਼ ਆ, ਜੰਗੀ ਜਹਾਜ਼। ਹੂੰ। ਤੇ ਇਹ ਕਿੰਨੇ ਏਜੰਟ ਨੇ ਕਿੰਨੇ ਪੈਸੇ ਲਏ ਤੁਹਾਡੇ?
ਇਹ 60 ਲੱਖ ਲੈ ਗਿਆ ਜੀ।
60 ਲੱਖ?
ਹਾਂਜੀ, ਤੇ 45 ਦੀ ਗੱਲ ਕਰਕੇ 15 ਫੇਰ ਇਹਨੇ ਮੰਗਾਇਆ ਬ੍ਰਾਜ਼ੀਲ ਤੋਂ, ਕਹਿੰਦਾ ਤੇਰਾ ਐਂ ਥੱਲੇ ਆਉਂਦੀ
ਹਾਂ
ਇਹਨਾਂ ਨੇ ਬ੍ਰਾਜ਼ੀਲ ਜਾ ਕੇ ਇਹਨਾਂ ਨੂੰ ਕਿਡਨੈਪ ਕਰ ਲਿਆ।
ਪੈ ਗਿਆ।
ਹਾਂ।
ਉਹਨਾਂ ਨੇ ਕਿਡਨੈਪ ਕਰਵਾ ਦਿੱਤਾ ਸੀ ਏਜੰਟ ਨੇ। ਫਿਰ ਸਾਡੇ ਕੋਲ ਉਹਨਾਂ ਪੈਸਿਆਂ ਦੀ ਮੰਗ ਕੀਤੀ ਕਿ ਉੱਧਰ ਡੌਂਕਰਾਂ ਨੇ ਚੁੱਕ ਲਏ ਆ ਬੰਦੇ, ਨਹੀਂ ਤੇ ਤੁਹਾਡੇ ਬੰਦਿਆਂ ਦਾ ਨੁਕਸਾਨ ਹੋ ਜਾਊਗਾ ਤੇ ਤੁਸੀਂ ਮਤਲਬ 15 ਲੱਖ ਰੁਪਈਆ ਦਿਓ। ਫਿਰ ਮੈਂ ਆਪਣੀ ਜ਼ਮੀਨ ਗਹਿਣੇ ਪਾ ਕੇ ਕਿੱਦਾਂ ਕਰਕੇ ਫਿਰ ਮੈਂ ਉਹਨੂੰ ਫਿਰ ਪੈਸੇ ਦਿੱਤੇ।
ਹੂੰ।
ਇੱਕ ਉਹਦਾ ਹੁਣ ਕੱਲ ਫੋਨ ਆਇਆ ਕਿਤੇ ਏਜੰਟ ਦਾ,
ਇਹ ਕਿੱਥੋਂ ਦਾ ਏਜੰਟ?
ਇਹ ਕੋਟਲੀ
ਕੋਟਲੀ ਫਿਰ
ਕੋਟਲੀ ਖੜੇ ਦਾ ਜੀ।
ਖੈਰੇ ਦਾ ਜੀ।
ਹਾਂ, ਨੇਪਾਲਾਂ ਨਾਲ ਲੋਕਲ ਹੀ ਹੈ ਜੀ।
ਅੱਛਾ, ਇੱਥੋਂ ਦਾ ਲੋਕਲ। ਹਾਂ।
ਕੱਲ ਕਿਤੇ ਫੋਨ ਆਇਆ ਨਾ ਕੁੜੀ ਨੂੰ, ਕਿਤੇ ਆਖਣ ਲੱਗਾ ਵੀ ਚਲੋ ਠੀਕ ਠਾਕ ਕਰ ਲੈਂਦੇ, ਗੱਲ ਕਰ ਲੈਂਦੇ ਆ। ਮੁੜ ਕੇ ਫੋਨ ਆ ਗਿਆ ਉਹਦਾ ਵੀ ਮੈਨੂੰ ਕੀ ਕਰ ਲੋਗੇ, ਮੈਂ ਕੁਛ ਨਹੀਂ ਦੇਣਾ, ਮੇਰੇ ਕੋਲ ਮੈਂ 5 ਲੱਖ ਰੁਪਈਆ ਕਿਸੇ ਅਫਸਰ ਨੂੰ ਦੇ ਦੂੰਗਾ ਤੇ ਮੇਰੇ ਤੁਹਾਡਾ ਕੀ ਵਿਹਾਰ ਆ।
ਹੂੰ ਹੂੰ।
ਕਹਿੰਦਾ ਕਿ ਜੇ ਤੁਸੀਂ ਕਿਸੇ ਮੰਤਰੀ ਦੇ ਸਾਹਮਣੇ ਮੇਰਾ ਨਾਂ ਲੈ ਦੋਗੇ ਜਾਂ ਮੀਡੀਆ ਦੇ ਸਾਹਮਣੇ ਲੈ ਦੋਗੇ ਤੇ ਮੈਂ ਤੇ ਮੇਰਾ ਤੇ ਪੁਲਿਸ ਵਾਲਿਆਂ ਨਾਲ ਅੱਗੇ ਕੰਮ ਚੱਲਦਾ, ਮੁਲਾਜ਼ਮਾਂ ਨਾਲ, ਮੈਂ ਉਹਨਾਂ ਨੂੰ 5 ਲੱਖ ਦੇ ਦੂੰ, ਤੁਹਾਨੂੰ ਮੈਂ ਪੈਸੇ ਮੋੜਨ ਦੀ ਮੈਨੂੰ ਕੀ ਜ਼ਰੂਰਤ ਹੈ।
ਜੇ ਮੰਤਰੀ ਦੇ ਸਾਹਮਣੇ ਗੱਲ ਕਰੋਗੇ ਜਾਂ ਕਿਸੇ ਦਰਖਾਸਤ ਦਓਗੇ ਪੱਤਰਕਾਰਾਂ ਦੇ ਸਾਹਮਣੇ।
ਹਾਂ।
ਹਾਂਜੀ, ਉਹ
ਕੌਣ ਹੈ, ਕੌਣ ਹੈ ਨੇਪਾਲ ਦਾ?
ਇਹ ਏਜੰਟ ਹੈ ਜਿਹੜਾ ਕੋਟਲੀ ਕੋਟਲੀ ਦਾ,
ਏਜੰਟ ਜਿਹੜਾ ਸਤਨਾਮ ਸਿੰਘ। ਕੋਟਲੀ ਕੋਟਲੀ।
ਹੈ
ਕੋਟਲੀ ਦਾ, ਕੋਟਲੀ ਦਾ।
ਕੋਟਲੀ।
ਹਾਂਜੀ, ਆਹ ਪਿੰਡ ਕੋਟਲੀ ਨਪਾਲਾ ਦੇ ਅਗਲੇ ਬੰਨੇ।
ਅੱਛਾ, ਸਤਨਾਮ ਸਿੰਘ।
ਹਾਂਜੀ, ਸਤਨਾਮ ਸਿੰਘ।
ਇਹ ਪਹਿਲਾਂ ਮੁੰਡੇ ਮਾਂਡੇ ਭੇਜਦਾ?
ਹਾਂਜੀ,
ਹਾਂਜੀ, ਪਹਿਲੇ ਭੇਜਦਾ।
ਹਾਂ।
ਅੱਛਾ।
ਮੈਂ ਤੇ ਜਦੋਂ ਤੱਕ ਗਿਆ ਮੈਨੂੰ ਫਸਾ ਹੀ ਛੱਡਿਆ ਇਹਨੇ।
ਇਹਨੇ ਸਾਨੂੰ 20 ਦਿਨ ਦਾ ਕਿਹਾ ਸੀ, ਤੁਹਾਨੂੰ 20 ਦਿਨ ਦੇ ਵਿੱਚ ਮਤਲਬ ਕਿ ਬਾਰਡਰ ਜਿਹੜਾ ਕ੍ਰੋਸ ਕਰਾ ਦਾਂਗੇ,
ਇਹਨੇ 4-5 ਮਹੀਨੇ ਉਹ ਫਸਾ ਛੱਡਿਆ ਨਾ।
ਇੱਥੇ ਬੱਸ ਚਲਾਉਂਦੇ ਸੀ, ਡਰਾਈਵਰੀ ਕਰਦੇ ਸੀ।
ਕਰਾਵਾਂਗੇ, ਮਤਲਬ ਇੱਕ ਨੰਬਰ ਦੇ ਵਿੱਚ ਬਾਏ ਫਲੈਟ ਦੇ ਕਰਵਾਵਾਂਗੇ।
ਮੈਂ ਇੱਥੇ ਇਹਨੂੰ ਕਹਿੰਦਾ ਰਿਹਾ ਕਿ ਮੈਂ ਜਾਣਾ ਇੱਕ ਜੀ ਪੈਸੇ, ਮੈਂ ਕਿਹਾ ਕੋਈ ਗੱਲ ਨਹੀਂ ਫਾਲਤੂ ਲੈ ਲਈ।
ਇਹਨਾਂ ਨੇ 15 ਅਗਸਤ ਤੋਰਿਆ, 15 ਜਨਵਰੀ ਨੂੰ ਅੱਗੇ ਉਹਨਾਂ ਨੇ ਉੱਥੇ ਐਂਟਰੀ ਕਰਵਾਈ ਹੈ।
ਹੂੰ ਹੂੰ ਬਹੁਤ ਮਾੜਾ। ਇੰਦਰਜੀਤ, ਨਾ ਨੋਟ ਕਰ।
ਇੱਕ ਬੇਨਤੀ ਹੈ ਜੀ, ਡਰਾਈਵਰ ਹੈ, ਲਾਇਸੈਂਸ ਵੀ ਹੈਗਾ, ਕੋਈ ਸਰਕਾਰੀ ਕੋਈ ਮਿਲ ਜੇ
ਨਾ ਨਾ, ਕੋਈ ਨਹੀਂ, ਕੋਈ ਨਾ, ਕੁਛ ਕਰਾਂ, ਕੋਈ ਨਹੀਂ।
ਤੇ ਕਿਰਪਾ ਕਰੋ, ਕੋਈ ਥੋੜਾ ਕਰੋ ਗਰੀਬ ਦਾ।
ਮੈਂ ਤਾਂ ਬੜਾ ਯਾਰ ਤੁਸੀਂ ਜਦ ਕਿੱਥੇ ਇਹਨਾਂ ਦੇ ਝਾਂਸੇ 'ਚ ਫਸ ਗਏ ਤੁਸੀਂ ਇਹਨਾਂ ਯਾਰ।
ਤੇ ਇਸ
ਭਾਈ ਪਤਾ ਨਹੀਂ ਮੈਨੂੰ ਤਾਂ ਇਹਦੇ ਬਾਰੇ।
ਵਕਤ ਝਾਂਸੇ ਫਸ ਗਏ, ਇਸ ਵਕਤ ਉੱਜੜਿਆ ਵਾਲਾ ਹਿਸਾਬ ਹੀ ਆ।
ਇੱਥੇ ਬੱਸ ਚਲਾਈ ਦੀ ਤੇ ਇੱਦਾਂ ਹੀ ਮੈਂ ਫਸ ਗਿਆ ਜੇ।
ਕਿਹੜੀ ਬੱਸ ਕਿਹੜੀ ਚਲਾਉਂਦੇ ਸੀ?
ਇੱਥੇ ਮਿੰਨੀ ਚਲਾਉਂਦਾ, ਮਿੰਨੀ ਚਲਾਉਂਦਾ।
ਮੈਂ ਨਹੀਂ ਚਲਾਉਂਦਾ ਪ੍ਰਾਈਵੇਟ।
ਹਾਂ। ਹੂੰ
ਮਤਲਬ ਕਿ ਅਸੀਂ ਤੇ ਏਜੰਟ ਦੇ ਬਕਾਵੇ ਦੇ ਵਿੱਚ ਆਣ ਕੇ ਹੀ ਇਹਨਾਂ ਨੇ ਇਹ ਕਦਮ ਚੁੱਕ ਲਿਆ ਸੀ ਕਿ ਉਹ 20 ਦਿਨ ਚ ਕਹਿਣ ਡਿਆ ਤੇ ਕੋਈ ਗੱਲ ਨਹੀਂ, ਜੇ ਪੈਸੇ ਚੁੱਕੇ ਵੀ ਆ ਤੇ ਅਸੀਂ 1-2 ਸਾਲ ਦੇ ਵਿੱਚ ਲਾ ਕੇ ਅੱਗੇ ਆਪਣਾ ਵਧੀਆ ਸਫ਼ਰ ਸ਼ੁਰੂ ਕਰ ਲਾਂਗੇ।
ਹੂੰ
ਪਰ ਏਜੰਟ ਨੇ ਵੀ ਸਾਡੇ ਨਾਲ ਮਤਲਬ ਕਿ ਬਹੁਤ ਠੱਗੀ
ਆਪਣੇ ਵੱਲੋਂ ਤਾਂ ਵਧੀਆ ਬਣਾਉਣ ਗਏ ਆ ਤੇ ਗਾੜੀਆਂ।
ਹੂੰ
ਉੱਧਰਲੀ ਸਰਕਾਰ ਨੇ ਤੇ ਜਿਹੜਾ ਕੀਤਾ ਬਹੁਤ ਧੱਕਾ ਕੀਤਾ, ਸਾਰਿਆਂ ਨਾਲ ਹੀ ਕੀਤਾ, ਪਰ ਏਜੰਟਾਂ ਨੇ।
ਨਹੀਂ ਨਹੀਂ, ਅਸੀਂ ਤਾਂ ਦੇਖੋ ਬਾਰ-ਬਾਰ ਲੋਕਾਂ ਨੂੰ ਕਹਿੰਦੇ ਹਾਂ ਕਿ ਗੈਰ ਕਾਨੂੰਨੀ ਢੰਗਾਂ ਨਾਲ ਨਾ ਜਾਓ ਯਾਰ, ਨਾ ਜਾਓ, ਪਰ ਆਖੇ ਨਹੀਂ ਨਾ ਲੱਗਦਾ ਕੋਈ।
ਹਾਂਜੀ ਹਾਂਜੀ।
ਹਾਂ, ਫਿਰ ਇਹ ਵੇਖੋ ਇੱਥੋਂ ਆਂਢ ਗੁਆਂਢ ਹੀ ਫਸ ਜਾਂਦੇ ਆਪਾਂ। ਇਹ ਕਿਹੜਾ ਬੰਬੇ ਦਾ ਸੀਗਾ, ਕੋਈ ਹੋਰ ਸੀਗਾ, ਸਮਝੇ ਕਿ ਨਹੀਂ ਗੱਲ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੂੰ ਹੂੰ। ਤੇਰੇ ਨਾਲ ਲੈਂਦੇ ਬੰਦੇ ਆਏ ਨਾਲ ਇੰਦਰਜੀਤ, ਕੋਈ ਨਾਲ ਲੀਡਰ ਵਗੈਰਾ ਹੈਗਾ? ਇਹਦੇ ਬਿਆਨ ਲਿਖੋ। ਨਾ ਨਾ, ਮੈਂ ਪੀਤਾ, ਮੈਂ ਪਾਣੀ ਪੀਣਾ ਬਸ, ਇਹ ਨਹੀਂ ਪੀਣਾ।